ਬੀਬੀ ਜਗੀਰ ਕੌਰ ਦੇ ਤੇ ਚਰਨਜੀਤ ਚੰਨੀ ਦੀ ਅੱਜਕੱਲ੍ਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਸ਼ਾਇਦ ਤੁਸੀਂ ਵੀ ਵੇਖੀ ਹੋਣੀ ਆ, ਪਰ ਹੁਣ ਇਸ ਵੀਡੀਓ ਦੇ ਉੱਤੇ ਘਮਸਾਨ ਸ਼ੁਰੂ ਹੋ ਗਿਆ। ਚੰਨੀ ਨੂੰ, ਯਾਨੀ ਕਿ ਚਰਨਜੀਤ ਚੰਨੀ ਹੁਣਾਂ ਨੂੰ ਵਿਮਨ ਕਮਿਸ਼ਨ, ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਆ ਗਿਆ ਔਰ 14 ਤਰੀਕ ਤੱਕ ਸਟੇਟਸ ਰਿਪੋਰਟ ਵੀ ਮੰਗ ਲਈ ਗਈ ਹੈ। ਇਹ ਵੀਡੀਓ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਰਹੀ ਹੈ, ਪਰ ਹੁਣ ਇਸ ਵੀਡੀਓ ਦੇ ਉੱਤੇ ਮਹਿਲਾ ਕਮਿਸ਼ਨ ਨੇ ਸੂਮੋਟੋ ਲੈ ਲਿਆ ਆ ਔਰ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਚਰਨਜੀਤ ਚੰਨੀ ਬਾਰੇ ਵੀ ਫੈਲਣੀਆਂ ਸ਼ੁਰੂ ਹੋਈਆਂ। ਪਰ ਉਸ ਤੋਂ ਬਾਅਦ ਚਰਨਜੀਤ ਚੰਨੀ ਨੇ ਆਪਣਾ ਕਲੀਅਰੈਂਸ ਦਿੰਦਾ ਕਿਹਾ ਸੀ ਕਿ ਮੇਰੀ ਭੈਣਾਂ ਦੇ ਸਮਾਨ ਹੈ। ਪਰ ਫਿਲਹਾਲ ਹੁਣ ਇਸ ਵੀਡੀਓ ਦੇ ਉੱਤੇ ਚਰਨਜੀਤ ਚੰਨੀ ਦੇ ਵੱਲੋਂ ਨੋਟਿਸ, ਮਾਫ ਕਰਨਾ, ਚਰਨਜੀਤ ਚੰਨੀ ਨੂੰ ਨੋਟਿਸ ਮਿਲ ਗਿਆ ਮਹਿਲਾ ਕਮਿਸ਼ਨ ਦਾ ਔਰ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਇਸ ਵੀਡੀਓ ਦੇ ਉੱਤੇ 14 ਤਰੀਕ ਤੱਕ ਸਟੇਟਸ ਰਿਪੋਰਟ ਦਿੱਤੀ ਜਾਵੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਵੀਡੀਓ ਤੋਂ ਬਾਅਦ ਕਿੰਨੀਆਂ ਮੁਸ਼ਕਲਾਂ ਵੱਧ ਗਈਆਂ ਨੇ ਚਰਨਜੀਤ ਚੰਨੀ ਦੀਆਂ। ਚੋਣਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਔਰ ਉਸ ਚੋਣਾਂ ਦੇ ਮਾਹੌਲ ਦੇ ਵਿੱਚ ਜੇਕਰ ਮਹਿਲਾ ਕਮਿਸ਼ਨ ਦੀ ਇਦਾਂ ਦੀ ਕੋਈ ਸਟੇਟਸ ਰਿਪੋਰਟ ਤੁਹਾਨੂੰ ਦੇਣੀ ਪੈ ਜਾਵੇ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਉਮੀਦਵਾਰ ਦੇ ਉੱਤੇ ਵੀ ਅਸਰ ਹੋ ਸਕਦਾ ਹੈ। ਫਿਲਹਾਲ ਉਹ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ, ਉਹ ਇੱਕ ਸਾਈਡ ਦੇ ਉੱਤੇ ਅਸੀਂ ਵੀਡੀਓ ਚਲਾ ਰਹੇ ਹਾਂ ਔਰ ਇੱਕ ਸਾਈਡ ਦੇ ਉੱਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਦਾ ਉਹ ਨੋਟਿਸ ਦਿਖਾ ਰਹੇ ਹਾਂ ਜਿਹੜਾ ਚਰਨਜੀਤ ਚੰਨੀ ਨੂੰ ਆਇਆ ਹੋਇਆ ਹੈ ਔਰ ਉਹਨਾਂ ਨੇ ਇਹ ਲਿਖਿਆ ਹੈ ਉੱਤੇ ਕਿ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸੀਂ ਸੁਮੋਟੋ ਲੈਂਦੇ ਹਾਂ, ਕਿਉਂਕਿ ਬੀਬੀ ਜਗੀਰ ਕੌਰ ਇੱਕ ਮਾਣਮੱਤੀ ਸ਼ਖਸੀਅਤ ਨੇ ਔਰ ਐਸਜੀਪੀਸੀ ਦੇ ਪ੍ਰਧਾਨ ਰਹਿ ਚੁੱਕੇ ਨੇ। ਔਰ ਇਸ ਤੋਂ ਇਲਾਵਾ ਜੇਕਰ ਉਹਨਾਂ ਨੇ ਚਰਨਜੀਤ ਚੰਨੀ ਹੁਣਾਂ ਦੀ ਗੱਲ ਕੀਤੀ ਹੈ ਕਿ ਉਹ ਵੀ ਇੱਕ ਪ੍ਰੋਮੀਨੈਂਟ ਸ਼ਖਸੀਅਤ ਨੇ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਸੋ ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਸ਼ੋਭਦੀਆਂ ਨਹੀਂ ਆ। ਔਰ ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ 14 ਤਰੀਕ ਤੱਕ ਸਟੇਟਸ ਰਿਪੋਰਟ ਪੰਜਾਬ ਮਹਿਲਾ ਕਮਿਸ਼ਨ ਨੂੰ ਇਸ ਬਾਬਤ ਦਿੱਤੀ ਜਾਵੇ। ਹੁਣ ਚਰਨਜੀਤ ਚੰਨੀ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਚਰਨਜੀਤ ਚੰਨੀ ਜਿਹੜੇ ਕਿ ਅੱਜ ਕੱਲ੍ਹ ਜਲੰਧਰ ਦੇ ਵਿੱਚ ਆਪਣਾ ਬੇਸ ਕਰ ਚੁੱਕੇ ਨੇ, ਲਗਾਤਾਰ ਉਹਨਾਂ ਦੀ ਕੈਂਪੇਨ ਚੱਲ ਰਹੀ ਆ, ਪਰ ਉਹਦੇ ਵਿਚਕਾਰ ਹੁਣ ਮੀਡੀਆ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਫੈਲੀ ਹੈ, ਉਸ ਵੀਡੀਓ ਤੋਂ ਬਾਅਦ ਹੁਣ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਆ ਔਰ ਉਹਦੇ ਤੇ ਸਟੇਟਸ ਰਿਪੋਰਟ ਦੇਣ ਨੂੰ ਕਿਹਾ ਆ ਔਰ ਇਹਦੇ ਨਾਲ ਇਹ ਕਹਿ ਲਈਏ ਕਿ ਚਰਨਜੀਤ ਚੰਨੀ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਇੱਕ ਤਾਂ ਕਿਉਂਕਿ ਚਰਨਜੀਤ ਚੰਨੀ ਜਿਹੜੇ ਨੇ ਜਲੰਧਰ ਤੋਂ ਲੜ ਰਹੇ ਨੇ ਤੇ ਜਲੰਧਰ ਇੱਕ ਹੌਟ ਸੀਟ ਹੈ ਔਰ ਹੌਟ ਸੀਟ ਨੂੰ ਸੰਭਾਲਣਾ, ਪਰ ਉਹਦੇ ਬਾਅਦ ਆਪਣੇ ਨਾਲ ਜੁੜੀਆਂ ਕੰਟਰੋਵਰਸੀ ਨੂੰ ਸੰਭਾਲਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਹੈ। ਹਾਲਾਂਕਿ ਇਹਦੇ ਵਿੱਚ ਇਹ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਇਸ ਨੋਟਿਸ ਦੇ ਵਿੱਚ ਕਿਹਾ ਆ ਕਿ ਚਰਨਜੀਤ ਚੰਨੀ ਦੇ ਨਾਲ ਪਹਿਲਾਂ ਵੀ ਕਈ ਐਦਾਂ ਦੇ ਵਿਵਾਦ ਜੁੜੇ ਨੇ, ਇਸ ਕਰਕੇ ਇਹ ਸੁਮੋਟੋ ਲਿਆ ਗਿਆ ਆ ਔਰ ਉਹਦੀ ਸਟੇਟਸ ਰਿਪੋਰਟ ਜਿਹੜੀ ਆ 14/5/2024 ਦੁਪਹਿਰ 2 ਵਜੇ ਤੱਕ ਸਟੇਟਸ ਰਿਪੋਰਟ ਮੇਲ ਕੀਤੀ ਜਾਵੇ। ਹੁਣ ਇਹਦੀ ਰਿਪੋਰਟ ਕੀ ਹੋਏਗੀ, ਜਲੰਧਰ ਦਾ ਜਿਹੜੇ ਮਹਿਲਾ ਕਮਿਸ਼ਨ ਦੇ ਕਰਮਚਾਰੀ ਨੇ ਉਹ ਕੀ ਕਰਦੇ ਨੇ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਬੀਬੀ ਜਗੀਰ ਕੌਰ ਵਾਲੀ ਵੀਡੀਓ ਤੋਂ ਬਾਅਦ ਚਰਨਜੀਤ ਚੰਨੀ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਨੇ ਹੁਣ ਚਰਨਜੀਤ ਚੰਨੀ ਨੂੰ ਹੋਰ ਕਹਿ ਲਈਏ ਕਿ ਮੁਸ਼ਕਲ ਦੇ ਵਿੱਚ ਪਾ ਦਿੱਤਾ ਹੈ, ਕਿਉਂਕਿ ਮਹਿਲਾ ਰਾਜ ਕਮਿਸ਼ਨ, ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇਹਦੇ ਤੇ ਨੋਟਿਸ ਲੈ ਲਿਆ ਆ ਔਰ ਸਟੇਟਸ ਰਿਪੋਰਟ ਵੀ ਮੰਗ ਲਈ ਆ। ਔਰ ਨਾਲ ਦੇ ਨਾਲ ਉਹਨਾਂ ਨੇ ਜੋ ਲਿਖਿਆ ਆ ਇਸ ਸੁਮੋਟੋ ਦੇ ਵਿੱਚ, ਯਾਨੀ ਕਿ ਜਿਹੜੇ ਨੋਟਿਸ ਦੇ ਵਿੱਚ ਲਿਖਿਆ, ਉਹਨਾਂ ਨੇ ਕਿਹਾ ਕਿ ਬੀਬੀ ਜਗੀਰ ਕੌਰ ਜੀ ਸਾਬਕਾ ਕੈਬਨਿਟ ਮੰਤਰੀ ਅਤੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਸ਼੍ਰੀ ਚਰਨਜੀਤ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ, ਇੱਕ ਪ੍ਰੋਮੀਨੈਂਟ ਸ਼ਖਸੀਅਤ ਨੇ, ਔਰ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋਣ ਤੋਂ ਬਾਅਦ, ਕਿਉਂਕਿ ਇੱਕ ਔਰਤ ਦੇ ਨੂੰ ਲੈ ਕੇ, ਜਿਹੜਾ ਕਿਰਦਾਰ ਨੂੰ ਲੈ ਕੇ ਜਾਂ ਇਸ ਵੀਡੀਓ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਕਹਿੰਦੇ ਖੜੇ ਹੋ ਜਾਂਦੇ ਨੇ, ਔਰ ਇਸ ਸੰਬੰਧੀ ਕਾਰਵਾਈ ਸੰਬੰਧੀ ਕਮਿਸ਼ਨ ਨੂੰ 14/5, ਯਾਨੀ ਕਿ 14 ਤਰੀਕ ਪੰਜਵਾਂ ਮਹੀਨਾ 2024 ਦੁਪਹਿਰ 2 ਵਜੇ ਤੱਕ ਸਟੇਟਸ ਰਿਪੋਰਟ ਜਿਹੜੀ ਹੈ ਉਹ ਮੇਲ ਰਾਹੀਂ ਕਹਿੰਦੇ ਭੇਜੀ ਜਾਵੇ। ਹੁਣ ਚਰਨਜੀਤ ਚੰਨੀ ਕੀ ਲਿਖ ਕੇ ਭੇਜਦੇ ਨੇ ਜਾਂ ਚਰਨਜੀਤ ਚੰਨੀ ਦੀ ਕੀ ਰਿਪੋਰਟ ਆਉਂਦੀ ਹੈ, ਫਿਲਹਾਲ ਇਹ ਤਾਂ ਕੱਲ ਪਤਾ ਲੱਗੇਗਾ। ਪਰ ਫਿਲਹਾਲ ਜੇ ਹੁਣ ਗੱਲ ਕੀਤੀ ਜਾਵੇ, ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੁਸ਼ਕਲਾਂ ਦੇ ਵਿੱਚ ਘਿਰੇ ਨੇ ਚਰਨਜੀਤ ਚੰਨੀ।